ਸੋਨੇ ਦੇ ਵਪਾਰੀ ਤੇ ਕਿਰਪਾਨਾਂ ਨਾਲ ਹੋਇਆ ਜਾਨਲੇਵਾ ਹਮਲਾ ਹਮਲਾਵਰ ਹੋਏ ਫਰਾਰ ਕਟਨਾ ਸੀਸੀ ਕੈਮਰੇਜ ਕੈਲ ਥਾਣਾ ਸੀਡੀਵੀ ਦਾ ਦੇ ਨੇ ਆਉਂਦੇ ਖੇਤਰਾਂ ਦੀ ਸਾਬਿਤ ਹੋ ਕੇ ਉਕ ਘਟਨਾ ਘਟੀ ਜਿਸ ਦੀ ਜਾਣਕਾਰੀ ਦਿੰਦੇ ਹੋਏ ਬੇਨਵ ਜਨਮ ਆਪੀਸੀਐਸ ਐਸਪੀ ਈਸਟ ਅੰਮ੍ਰਿਤਸਰ ਐਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਭਾਈ ਕਿਨਵ ਸਾਡੇ ਨਾਲ ਮੁਤਿਆਰ ਭਾਈ ਸਾਂਦੂ ਸਾਹਿਬ ਹੈਗੇ ਮੁੱਖਰ ਦਾ ਨਾਮ ਤੇ ਉਹ ਘਰੋਂ ਦੁਕਾਨ ਤੇ ਜਾ ਰਹੇ ਸੀ ਤੇ ਦੁਕਾਨ ਤੇ ਜਾ ਰਹੇ ਤੇ ਰਸਤੇ ਜੀ ਉਹ ਕੋਈ ਅਣਪਛਾਤੇ ਲੋਕ ਹੀ ਵਿੱਚ ਪਛਾਣ ਵਾਲੇ ਵੀ ਹੀ ਉਹਨਾਂ ਦੇ ਕਾਰ ਮਾਰੀ ਭਾਈ ਦੇ ਮੋਟਰਸਾਈਕਲ ਤੇ ਤੇ ਮੋਟਰਸਾਈਕਲ ਤੋਂ ਭਾਈ ਡੇਗ ਪੇ ਤੇ ਡੇਗ ਪੇ ਤੇ ਭਾਈ ਨੇ ਜੋ ਪਿੱਛੇ ਮੁੜ ਕੇ ਵੇਖਿਆ ਆਇਆ ਕਰਕੇ ਤੇ ਉਹ ਪਿੱਛੋਂ ਉਹ ਚੋਂ ਬੰਦੇ ਨਿਕਲੇ ਵਾਵਾ 7-8 ਜਣੇ ਨਿਕਲੇ ਦਵਾ ਦਾ ਉੱਤੇ ਕਿਰਪਾਨਾਂ ਲੈ ਕੇ ਉਹਨਾਂ ਦੇ 56 ਛੀਆਂ ਤੇ ਹੱਥੇ ਕਿਰਪਾਨਾਂ ਸੀ ਤੇ ਉਹਨਾਂ ਨੇ ਭਾਈ ਦੇ ਮਾਰਨੇ ਸ਼ੁਰੂ ਕਰਤੀਆਂ ਤੇ ਭਾਈ ਭੱਜ ਗਿਆ ਉੱਥੇ ਕੋਈ ਗੇਟ ਹੀ ਉਹਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਫਿਰ ਉਹ ਘਰ 'ਚ ਵੀ ਵੜ ਗਏ ਤੇ ਉਹ ਵੀਡੀਓ 'ਚ ਵੀ ਆ ਸਰਿਆਮ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਪੈਰਾਂ ਤੇ ਲੱਤਾਂ ਤੇ ਕਾਰਨ ਈਰਖਾ ਭਾਜੀ ਚੰਗੇ ਭਾਈ ਸੋਨੇ ਦਾ ਕੰਮ ਕਰਦੇ ਆ ਭਾਜੀ ਇੱਕ ਬਹੁਤ ਚੰਗੇ ਬੰਦੇ ਹੈਗੇ ਆ ਲੋਕਾਂ ਦਾ ਭਲਾ ਕਰਨ ਵਾਲੇ ਹੈਗੇ ਆ ਤੇ ਉਹ ਈਰਖਾ ਬੰਦੇ ਨੂੰ ਆ ਹੀ ਜਾਂਦੀ ਆ ਕਿ ਨਾ ਜਿਹੜੇ ਹੋਣ ਹਨਾ ਕਿ ਯਾਰ ਇਹਦੀ ਕੋ ਚੜਦੇ ਆ ਹਨਾ ਦੁਨੀਆ ਇਦਾਂ ਕੁ ਜੁੜਦੀ ਆ ਯਾਰ ਜਿਹੜਾ ਇਮਾਨਦਾਰ ਨਾ ਕਿਸ ਦਾ ਭਲਾ ਕਰੂਗਾ ਦੁਨੀਆ ਜੁੜੂਗੀ ਠੀਕ ਹੈ ਨਾ ਉਹ ਇਸ ਕਰਕੇ ਉਹਨਾਂ ਨੂੰ ਈਰਖਾ ਕੁਝ ਉਹ ਨਾ ਤੇ ਉਹ ਨਾ ਪੈਸੇ ਲੋਕਾਂ ਕੋਲ ਮੰਗਦਾ ਰਹਿੰਦਾ ਵਾ ਭਾਈ ਕੋਈ ਪੈਸੇ ਕੋਈ ਮੰਗਣ ਆਇਆ ਇੱਕ ਦੋ ਵਾਰੀ ਅੰਮੀ ਨਦੋ ਮਹੀਨੇ ਪਹਿਲਾਂ ਭਾਈ ਨੇ ਡਾਂਡੂੜ ਕੇ ਕਈ ਵਾਰੀ ਦਿੱਤੇ ਉਹਨੂੰ 10 ਵਾਰੀ ਪੈਸੇ ਦਿੱਤੇ ਆ ਇਹ ਵੀ ਨਹੀਂ ਕਿ ਨਹੀਂ ਦਿੱਤੇ ਤੇ ਉਹ ਹੁਣ ਮਹੀਨਾ ਪਹਿਲਾਂ ਭਾਈ ਨੇ ਭਜਾਇਆ ਕਿ ਭਰਾ ਨੇ ਤੈਨੂੰ ਕਿੱਥੋਂ ਪੈਸੇ ਦਈਏ ਕਿਉਂਕਿ ਹਰ ਬੰਦਾ ਮਿਹਨਤੀ ਆ ਤੇ ਉਹਨੂੰ ਭਜਾਇਆ ਕੀਤਾ ਉਹਨੇ ਉਹ ਚ ਆਪਣੀ ਬੇਇੱਜ਼ਤੀ ਫੀਲ ਕੀਤੀ ਉਹਦੇ ਵਿੱਚ ਵੀ ਭਾਈ ਦੇ ਉਹ ਨਾ ਲੜਾਈ ਦੇ ਚੱਕਰਾਂ ਹੀ ਪੈਂਦਾ ਹੈ ਕਿ ਭਾਈ ਨਾਲ ਲੜਾਈ ਕਰਨੀ ਭਾਈ ਹੁਣ ਭਾਈ ਇੱਕ ਜਿਹੜਾ ਬੰਦਾ ਸ਼ਰੀਬ ਹੁੰਦਾ ਨਾ ਉਹ ਲੜਾਈ ਤੋਂ ਭਰੇ ਰਹਿੰਦਾ ਉਹਨਾਂ ਨੇ ਜਾ ਕੇ ਇੱਕ ਥਾਣੇ ਕੰਪਲੇਨ ਕੀਤੀ ਕਿ ਭਾਈ ਆ ਬੰਦਾ ਇਸ ਤਰ੍ਹਾਂ ਕਰਕੇ ਹਾਨੂੰ ਨੁਕਸਾਨਦਾ ਵਾ ਲੜਾਈ ਵਾ ਤੇ ਹਨਾ ਉਹ ਫਿਰ ਕੀ ਆ ਕੇ ਮਾਰਕੀਟ ਦੇ ਵਿੱਚ ਬਹਿ ਕੇ ਉਹਨਾਂ ਦਾ ਰਾਇਨਾਮਾ ਹੋ ਗਿਆ ਉਹ ਰਾਇਨਾਮਾ ਹੋਣ ਦੇ ਬਾਅਦ ਉਹਨੇ ਗੱਠ ਨਹੀਂ ਪਾਤੀ ਪਰ ਉਹਨੇ ਉਹ ਹੀਰਖਾ ਦਿਲ ਚ ਰੱਖੀ ਕਿ ਮੇਰੀ ਇਹਨਾਂ ਨੇ ਪੈਸੇ ਨਹੀਂ ਦਿੱਤੇ ਮੇਰੀ ਬੇਇੱਜ਼ਤੀ ਕੀਤੀ ਕਰਕੇ ਉਹਦੇ ਕਰਕੇ ਹੁਣ ਉਹਨਾਂ ਨੇ ਪਲਾਨ ਬਣਾ ਕੇ ਭਾਜੀ ਦੀ ਕੰਡੀਸ਼ਨ ਕੀ ਆ ਭਾਜੀ ਦੀ ਕੰਡੀਸ਼ਨ ਬਹੁਤ ਸੀਰੀਅਸ ਆ ਤੁਸੀਂ ਵੀ ਅੰਦਰ ਵੇਖ ਕੇ ਆਏ ਹੋ ਬਹੁਤ ਸੀਰੀਅਸ ਆ ਗੁਰੂ ਰਾਮਦਾਸ ਵਾਲਿਆਂ ਨੇ ਜਵਾਬ ਦਿੱਤਾ ਆ ਉਹ ਕਹਿੰਦੇ ਉੱਥੇ ਲੈ ਕੇ ਜਾਓ ਦੂਜੀ ਹਸਪਤਾਲ ਗੁਰੂ ਨਾਨਕ ਹਸਪਤਾਲ ਲੈ ਕੇ ਜਾਓ ਉਹਨਾਂ ਲੈ ਕੇ ਉੱਥੇ ਜਾਨ ਲੁਗੇ ਤੇ ਪਲਸ ਨਹੀਂ ਜਾਈ ਤੱਕ ਪਹੁੰਚੀ ਵੇਖੋ ਕਿ ਨਾਲ ਕਿਨਾਰ ਚੇਰ ਹੋ ਗਿਆ ਵਾ ਸਵੇਰ ਦਾ ਆਇਆ ਵਾ ਕੰਮ ਤੇ ਹਜੇ ਤੱਕ 3 ਘੰਟੇ ਹੋ ਗਏ ਅੱਜ ਸਾਨੂੰ ਇਹ ਇਤਲਾਹ ਮਿਲੀ ਸੀਗੀ ਉਹਦੀ ਵੀਡੀਓ ਵੀ ਵਾਇਰਲ ਹੋਈ ਹੈ ਇਦੇ ਵਿੱਚ ਇੱਕ ਬੰਦਾ ਹੈ ਮੁਖਤਿਆਰ ਸਿੰਘ ਮੁੱਕਾ ਇਹਦੇ ਨਾਲ ਕੁਟਮਾਰ ਕੀਤੀ ਗਈ ਹੈ ਇਹਦੀ ਬੈਕਸਟੋਰੀ ਇਹ ਹੈਗੀ ਕਿ ਮੁਖਤਿਆਰ ਸਿੰਘ ਮੁੱਕਾ ਤਾਲੀ ਵਾਲਾ ਬਾਜ਼ਾਰ ਵਾਲਾ ਬਾਜ਼ਾਰ ਸੋਨੇ ਦਾ ਕਾਰੋਬਾਰ ਕਰਦਾ ਹੈ ਇਹਦੀ ਅਮਰਜੀਤ ਸਿੰਘ ਐਂਡ ਬਿੱਕੀ ਕੰਡਾ ਇਹਨਾਂ ਦੇ ਨਾਲ ਪਹਿਲੇ ਵੀ ਬਹਿਸਬਾਜੀ ਐਂਡ ਇਹਨਾਂ ਦਾ ਕੋਈ ਝਗੜਾ ਹੋਇਆ ਸੀ ਜੋ ਉੱਥੇ ਬਾਜ਼ਾਰ ਦੇ ਮੁਤਵਾਰ ਬੰਦੋ ਨੇ ਉਹਨੂੰ ਸੋਲਵ ਕਰਕੇ ਉਹਦੇ ਆਪਸ ਇਹਨਾਂ ਦਾ ਆਪਸ ਚ ਰਾਜੀਨਾਮਾ ਕਰ ਦਿੱਤਾ ਸੀ ਬਟ ਜਦੋਂ ਅੱਜ ਕਰੀਬ ਸਵੇਰ 10:30 ਦੇ ਟਾਈਮ ਜਦੋਂ ਮੁਖਤਿਆਰ ਸਿੰਘ ਆਪਣੀ ਬੁਲੇਟ ਮੋਟਰਸਾਈਕਲ ਦੇ ਨਾਲ ਬਾਹਰ ਜਾ ਰਹਾ ਸੀ ਤੋਂ ਅਮਰਜੀਤ ਸਿੰਘ ਐਂਡ ਬਿੱਕੀ ਕੰਡਾ ਆਪਣੇ ਸਾਥੀਓ ਦੇ ਨਾਲ ਮਿਲ ਕੇ ਇਹਨੂੰ ਕਾਰ ਦੇ ਨਾਲ ਹਿੱਟ ਕੀਤਾ ਜਦੋਂ ਇਹ ਡਿੱਗ ਪਿਆ ਤੋਂ ਇਹਦੇ ਨਾਲ ਤੇਜ਼ਦਾਰ ਹਥਿਆਰ ਸੇ ਕੁੱਟਮਾਰ ਕੀਤੀ ਗਈ ਹੈ ਐਜ਼ ਆਫ ਨਾਓ ਮੁਖਤਿਆਰ ਸਿੰਘ ਜੋ ਹੈਗੇ ਇਹ ਹਸਪਤਾਲ ਭਰਤੀ ਹੈ اور ਉਨ੍ਹਾਂ ਦੇ ਬਿਆਨ ਤੇ ਬੇਸਿਸ ਤੇ ਬੰਦੀ ਕਾਰਵਾਈ ਅੱਗੇ ਦੀ ਕੀਤੀ ਜਾ ਰਹੀ ਹੈ